ਕਿਸੇ ਦੇ ਬਦਲ ਜਾਣ ਦਾ ਇੰਨਾ ਦੁੱਖ ਨਹੀਂ ਹੁੰਦਾ ਜਿੰਨੀ ਸ਼ਰਮਿੰਦਗੀ ਆਪਣੇ ਭਰੋਸੇ ਤੇ ਹੁੰਦੀ ਹੈ। ਰਿਸ਼ਤਾ ਉਹ ਨਹੀਂ ਹੁੰਦਾ ਜਿਹੜਾ ਦੁਨੀਆ ਨੂੰ ਦਿਖਾਇਆ ਜਾਵੇ, ਬਲਕਿ ਰਿਸ਼ਤਾ ਤਾਂ ਉਹ ਹੁੰਦਾ ਹੈ ਜਿਹੜਾ ਦਿਲ ਤੋਂ ਨਿਭਾਇਆ ਜਾਵੇ। ਭਾਵੇਂ ਲੋਕ ਤੁਹਾਨੂੰ ਘਮੰਡੀ ਹੀ ਕਹਿਣ, ਪਰ ਉਸ ਇਨਸਾਨ ਦਾ ਸਾਥ ਛੱਡ ਦਿਓ ਜਿਹਨੂੰ ਰਿਸ਼ਤਿਆਂ ਤੋਂ ਜ਼ਿਆਦਾ ਖੁਦ ਤੇ ਘਮੰਡ ਹੋਵੇ। ਜ਼ਿੰਦਗੀ ਗੁਜ਼ਰ ਜਾਂਦੀ ਹੈ ਸਭ ਨੂੰ ਖੁਸ਼ ਕਰਦੇ ਕਰਦੇ। ਜਿਹੜੇ ਖੁਸ਼ ਹੁੰਦੇ ਨੇ ਉਹ ਆਪਣੇ ਨਹੀਂ ਬਣਦੇ, ਤੇ ਜਿਹੜੇ ਆਪਣੇ ਹੁੰਦੇ ਨੇ ਉਹ ਕਦੇ ਖੁਸ਼ ਨਹੀਂ ਹੁੰਦੇ। ਇਹ ਜਿਹੜੇ ਮਿਲੇ ਨੇ, ਇਹਨਾਂ ਸਾਹਾਂ ਦੀ ਕਿਸ਼ਤ ਅਦਾ ਕਰਿਆ ਕਰੋ। ਥੋੜੀ ਮੁਹੱਬਤ ਰਿਸ਼ਤਿਆਂ ਤੋਂ ਬਚਾ ਕੇ ਉਸ ਖੁਦਾ ਨੂੰ ਵੀ ਕਰਿਆ ਕਰੋ। ਹਾਸਿਆਂ ਦੇ ਨਾਲ ਕਿਸੇ ਸੋਗ ਦੀ ਤਰ੍ਹਾਂ ਲੱਗ ਜਾਵੇ ਰੂਹ ਨੂੰ ਕੋਈ ਰੋਗ ਦੀ ਤਰ੍ਹਾਂ। ਜੇਕਰ ਮੁਹੱਬਤ ਉਸ ਤੋਂ ਨਾ ਮਿਲੇ ਜਿਸ ਨੂੰ ਤੁਸੀਂ ਚਾਹੁੰਦੇ ਹੋ, ਤਾਂ ਮੁਹੱਬਤ ਉਸ ਨੂੰ ਜ਼ਰੂਰ ਦਿਓ ਜਿਹੜਾ ਤੁਹਾਨੂੰ ਚਾਹੁੰਦਾ ਹੈ। ਲੱਗਦਾ ਹੈ ਅੱਜ ਕੱਲ੍ਹ ਲੋਕਾਂ ਕੋਲ ਇੱਕੋ ਕੰਮ ਰਹਿ ਗਿਆ ਹੈ, ਨੇੜੇ ਆ ਕੇ ਦੂਰ ਹੋ ਜਾਣਾ। ਮਸਲਾ ਇਹ ਨਹੀਂ ਕਿ ਕੋਈ ਇਨਸਾਨ ਸਾਡੀ ਪਰਵਾਹ ਨਹੀਂ ਕਰਦਾ, ਮੁੱਦਾ ਤਾਂ ਇਹ ਹੈ ਕਿ ਸਾਨੂੰ ਉਮੀਦ ਹੀ ਕਿਉਂ ਹੈ। ਇਨਸਾਨ ਆਪਣੇ ਕਿਰਦਾਰ ਨਾਲ ਮਹਿਕਦਾ ਹੈ। ਚਰਿੱਤਰ ਨੂੰ ਪਵਿੱਤਰ ਕਰਨ ਲਈ ਕੋਈ ਇਤਰ ਨਹੀਂ ਆਉਂਦਾ। ਕੁਝ ਮਜ਼ਾਕ ਸਿਰਫ ਮਜ਼ਾਕ ਨਹੀਂ, ਬਲਕਿ ਚਲਾਕੀ ਨਾਲ ਬੋਲੇ ਗਏ ਸੱਚ ਹੁੰਦੇ ਨੇ। ਰਿਸ਼ਤੇ ਖਤਮ ਤਾਂ ਹੌਲੀ-ਹੌਲੀ ਹੁੰਦੇ ਨੇ, ਬਸ ਸਾਨੂੰ ਪਤਾ ਹੀ ਅਚਾਨਕ ਲੱਗਦਾ ਹੈ। ਚੁੱਪ ਦਾ ਅੰਦਰ ਸ਼ੋਰ ਹੁੰਦਾ ਹੈ, ਪਰ ਰੌਲੇ ਦਾ ਅੰਦਰ ਰੌਲਾ ਨਹੀਂ ਹੁੰਦਾ। ਖੁਆਬ ਖੁੱਲੀਆਂ ਅੱਖਾਂ ਦੇ ਹੀ ਪੂਰੇ ਹੁੰਦੇ ਨੇ, ਰਾਤ ਦੇ ਸੁਪਨਿਆਂ ਦਾ ਕੋਈ ਵਜੂਦ ਨਹੀਂ ਹੁੰਦਾ। ਕਦੇ-ਕਦੇ ਕੁਝ ਅਣਕਹੇ ਸ਼ਬਦ ਹਜ਼ਾਰਾਂ ਕਹੇ ਹੋਏ ਸ਼ਬਦਾਂ ਦੇ ਅਰਥਾਂ ਨੂੰ ਵੀ ਧੁੰਦਲਾ ਕਰ ਦਿੰਦੇ ਨੇ। ਜਿਨ੍ਹਾਂ ਕੋਲ ਸਭ ਕੁਝ ਹੁੰਦਾ ਹੈ, ਉਹਨਾਂ ਕੋਲ ਵੀ ਬਹੁਤ ਕੁਝ ਨਹੀਂ ਹੁੰਦਾ।
ਰਿਸ਼ਤਿਆਂ ਦਾ ਗਲਤ ਇਸਤੇਮਾਲ ਕਦੇ ਨਾ ਕਰਿਓ, ਕਿਉਂਕਿ ਚੰਗੇ ਲੋਕ ਜ਼ਿੰਦਗੀ ਵਿੱਚ ਵਾਰ-ਵਾਰ ਨਹੀਂ ਆਉਂਦੇ। ਕਦੇ ਜਿਨ੍ਹਾਂ ਨਾਲ ਸਾਰਾ ਸਾਰਾ ਦਿਨ ਗੱਲਾਂ ਹੁੰਦੀਆਂ ਸੀ, ਹੁਣ ਇੱਕ ਅਰਸੇ ਤੋਂ ਉਹ ਵੀ ਅਜਨਬੀ ਹੋ ਗਏ ਨੇ। ਕੁਝ ਲੋਕ ਫੋਨ ਤੇ ਹੀ ਮਿਲਦੇ ਨੇ ਤੇ ਫੋਨ ਦੇ ਵਿੱਚ ਹੀ ਰਹਿ ਜਾਂਦੇ ਨੇ। ਰਿਸ਼ਤਾ ਸਾਥ ਦੇਣ ਵਾਲਿਆਂ ਨਾਲ ਰੱਖੋ, ਨਾ ਕਿ ਪਰਖਣ ਵਾਲਿਆਂ ਨਾਲ। ਜ਼ਿਕਰ ਨਾਲ ਨਹੀਂ, ਬਲਕਿ ਫਿਕਰ ਨਾਲ ਪਤਾ ਲੱਗਦਾ ਹੈ ਕਿ ਇਸ ਦੁਨੀਆ ਤੇ ਆਪਣਾ ਕੌਣ ਹੈ ਤੇ ਕੌਣ ਬੇਗਾਨਾ। ਸੋਹਣਾ ਹੋਣਾ ਓਨਾ ਸੋਹਣਾ ਨਹੀਂ ਹੁੰਦਾ ਜਿੰਨਾ ਕਿ ਸੋਹਣਾ ਚੰਗਾ ਹੋਣਾ ਹੁੰਦਾ ਹੈ। ਇੱਥੇ ਕੁਝ ਵੀ ਹਮੇਸ਼ਾ ਲਈ ਨਹੀਂ, ਨਾ ਲੋਕ, ਨਾ ਚੀਜ਼ਾਂ ਤੇ ਨਾ ਹੀ ਰਿਸ਼ਤੇ। ਛੱਡ ਕੇ ਜਾਣ ਵਾਲਿਆਂ ਨਾਲ ਫੁਰਸਤ ਨਾਲ ਮਿਲ ਲਵੋ ਕਿਸੇ ਦਿਨ, ਤਾਂ ਜੋ ਤਸੱਲੀ ਨਾਲ ਵਿਛੜ ਸਕੋ। ਇਨਸਾਨ ਉਸ ਵਕਤ ਬੁਰਾ ਬਣ ਜਾਣ ਲਈ ਮਜਬੂਰ ਹੋ ਜਾਂਦਾ ਹੈ ਜਦੋਂ ਲੋਕ ਉਸ ਦੀ ਚੰਗਿਆਈ ਦਾ ਫਾਇਦਾ ਚੁੱਕਣ ਲੱਗ ਜਾਣ। ਹਾਰਿਆ ਹੋਇਆ ਜਿਹਾ ਲੱਗਦਾ ਹੈ ਵਜੂਦ ਉਸ ਵਕਤ ਜਦੋਂ ਹਰ ਇੱਕ ਹੀ ਲੁੱਟ ਲੈਂਦਾ ਹੈ ਦਿਲ ਦਾ ਵਾਸਤਾ ਦੇ ਕੇ। ਕਈ ਵਾਰ ਤੁਹਾਨੂੰ ਛੱਡ ਦੇਣਾ ਹੀ ਕਿਸੇ ਦੀ ਮਰਜ਼ੀ ਹੁੰਦੀ ਹੈ ਤੇ ਤੁਹਾਡਾ ਉਹਨਾਂ ਨਾਲ ਰਹਿਣ ਦਾ ਹੀ ਸੁਪਨਾ ਹੁੰਦਾ ਹੈ। ਜੋ ਗਵਾਇਆ ਹੈ ਉਸ ਤੋਂ ਵਧੀਆ ਹੀ ਪਾਓਗੇ। ਥੋੜਾ ਸਬਰ ਰੱਖੋ, ਤੁਸੀਂ ਬਹੁਤ ਅੱਗੇ ਜਾਓਗੇ। ਅਸੀਂ ਕੋਈ ਤਾਰੇ ਤਾਂ ਹੈ ਨਹੀਂ, ਪਰ ਟੁੱਟੇ ਫਿਰ ਵੀ ਹਜ਼ਾਰ ਵਾਰ ਹਾਂ। ਸਿਰਫ ਉਸ ਨੂੰ ਹੀ ਆਪਣੀ ਜਾਇਦਾਦ ਸਮਝੋ ਜਿਸ ਨੂੰ ਤੁਸੀਂ ਆਪਣੀ ਮਿਹਨਤ ਨਾਲ ਕਮਾਇਆ ਹੈ। ਜ਼ਿੰਦਗੀ ਤਾਂ ਆਪ ਮੁਹਾਰੇ ਲੰਘ ਹੀ ਜਾਣੀ ਹੈ, ਮਸਲਾ ਤਾਂ ਸਾਰਾ ਹੱਸ ਕੇ ਲੰਘਾਉਣ ਦਾ ਹੈ। ਕੁਝ ਕਰਨਾ ਹੈ ਤਾਂ ਡਟ ਕੇ ਚੱਲੋ, ਇਸ ਦੁਨੀਆ ਤੋਂ ਥੋੜਾ ਹਟ ਕੇ ਚੱਲੋ। ਲੀਕਾਂ ਤੇ ਤਾਂ ਹਰ ਕੋਈ ਚੱਲ ਪੈਂਦਾ ਹੈ, ਕਦੇ ਇਤਿਹਾਸ ਨੂੰ ਪਲਟ ਕੇ ਚੱਲੋ।
ਜਦੋਂ ਤੱਕ ਤੁਹਾਡੇ ਅੰਦਰ ਸੰਘਰਸ਼ ਕਰਨ ਦੀ ਤਾਕਤ ਹੈ, ਤੁਸੀਂ ਹਾਰ ਨਹੀਂ ਸਕਦੇ। ਸਭ ਤੋਂ ਤਾਕਤਵਰ ਯੋਧੇ ਦੋ ਹੀ ਨੇ, ਸਬਰ ਤੇ ਸਮਾਂ। ਡਾਕਟਰ ਜਿਹੜੀ ਸਭ ਤੋਂ ਵੱਡੀ ਭੁੱਲ ਕਰਦੇ ਨੇ, ਉਹ ਹੈ ਮਨ ਦਾ ਇਲਾਜ ਨਾ ਕਰਨਾ। ਉਹ ਸਿਰਫ ਸਰੀਰ ਦਾ ਇਲਾਜ ਕਰਦੇ ਨੇ। ਜਿਹੜੇ ਚੱਲੇ ਸੀ ਇਕੱਲੇ, ਉਹਨਾਂ ਪਿੱਛੇ ਅੱਜ ਮੇਲੇ ਨੇ। ਜਿਹੜੇ ਕਰਦੇ ਰਹੇ ਉਡੀਕ ਹੋਰਾਂ ਦੀ, ਉਹਨਾਂ ਦੀ ਜ਼ਿੰਦਗੀ ਵਿੱਚ ਅੱਜ ਵੀ ਝਮੇਲੇ ਨੇ। ਸਿਰਫ ਸੋਚੋ ਨਾ, ਸਾਕਾਰ ਕਰੋ। ਆਪਣੀ ਕਿਸਮਤ ਨਾਲ ਪਿਆਰ ਕਰੋ। ਮਿਲੇਗਾ ਜ਼ਰੂਰ ਤੁਹਾਨੂੰ ਤੁਹਾਡੀ ਮਿਹਨਤ ਦਾ ਫਲ। ਬਸ ਕਿਸੇ ਹੋਰ ਦਾ ਇੰਤਜ਼ਾਰ ਨਾ ਕਰੋ। ਅਰਜਨ ਵਰਗਾ ਨਿਸ਼ਾਨਾ ਰੱਖੋ, ਮਨ ਵਿੱਚ ਨਾ ਕੋਈ ਬਹਾਨਾ ਰੱਖੋ। ਲਕਸ਼ ਸਾਹਮਣੇ ਹੈ, ਬਸ ਉਸ ਨੂੰ ਹੀ ਆਪਣਾ ਟਿਕਾਣਾ ਰੱਖੋ। ਬਿਨਾਂ ਕੰਮ ਦੇ ਮੁਕਾਮ ਕੈਸਾ, ਬਿਨਾਂ ਮਿਹਨਤਾਂ ਦੇ ਦਾਮ ਕੈਸਾ। ਜਦੋਂ ਤੱਕ ਮੰਜ਼ਿਲ ਨਾ ਮਿਲ ਜਾਵੇ, ਉਦੋਂ ਤੱਕ ਰਾਹਾਂ ਵਿੱਚ ਆਰਾਮ ਕੈਸਾ। ਇਸ ਦੁਨੀਆ ਦੀਆਂ ਇੱਛਾਵਾਂ ਵੀ ਸਮੁੰਦਰੀ ਪਾਣੀ ਵਰਗੀਆਂ ਹੋ ਗਈਆਂ ਨੇ। ਜਿੰਨਾ ਵੀ ਪੀਓਗੇ, ਪਿਆਸ ਵੱਧਦੀ ਹੀ ਜਾਵੇਗੀ। ਕਈ ਆਉਣਗੇ ਤੇ ਕਈ ਜਾਣਗੇ, ਜਿਹੜਾ ਰੁਕ ਗਿਆ ਉਹੀ ਤੁਹਾਡਾ ਹੈ। ਐਵੇਂ ਪੈਸਾ ਪੈਸਾ ਨਾ ਕਰੋ, ਖੁਸ਼ੀਆਂ ਵੰਡੋ ਤੇ ਸ਼ੁਕਰ ਕਰੋ। ਨੀਤਾਂ ਐਵੇਂ ਨਾ ਰੱਖੋ ਖੋਟੀਆਂ, ਨੋਟਾਂ ਦੀਆਂ ਪੰਡਾਂ ਦਾ ਕੀ ਕਰਨਾ, ਖਾਣੀਆਂ ਤਾਂ ਫਿਰ ਵੀ ਉਹੀ ਦੋ ਰੋਟੀਆਂ। ਜਲਦੀ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਆਪਣਾ ਖਿਆਲ ਰੱਖੋ। ਧੰਨਵਾਦ।